ਸਿਰਫ ਇੱਕ ਫੂਲਕੀਆਂ ਮਿਸਲ ਵਾਲੇ ਮਹਾਰਾਜਾ ਆਲਾ ਸਿੰਘ ਉਹ ਇਹਦੇ ਵਿੱਚ ਸ਼ਾਮਲ ਨਹੀਂ ਸੀ ਔਰ ਉਹਨਾਂ ਨੇ ਪਹਿਲਾਂ ਸਾਥ ਵੀ ਨਹੀਂ ਦਿੱਤਾ, ਲੋੜ ਪੈਣ ਤੇ ਉਹ ਪਾਸੇ ਹੋ ਗਏ, ਪਰ ਬਹੁਤ ਬਾਅਦ ਵਿੱਚ ਉਹਨਾਂ ਨੇ ਸਿੰਘਾਂ ਦੀ ਮਦਦ ਵੀ ਕੀਤੀ ਹੈ। ਔਰ ਦੱਸਿਆ ਜਾਂਦਾ ਹੈ ਕਿ ਤੀਹ ਪੈਂਤੀ ਹਜ਼ਾਰ ਦੇ ਕਰੀਬ ਇੱਥੇ ਸਿੰਘ ਸਿੰਘਣੀਆਂ ਬੱਚਿਆਂ ਬਜ਼ੁਰਗਾਂ ਦੀ ਸ਼ਹਾਦਤ ਹੋਈ ਹੈ। ਪਰ ਅਹਿਮਦ ਸ਼ਾਹ ਅਬਦਾਲੀ ਦਾ ਵੀ ਚੰਗਾ ਲੱਕ ਟੁੱਟਾ, ਕਾਫੀ ਤੀਹ ਪੈਂਤੀ ਹਜ਼ਾਰ ਉਹਦੀ ਲੜਨ ਵਾਲੀ ਫੌਜ ਮਰ ਗਈ। ਭਾਈ ਜੱਸਾ ਸਿੰਘ ਆਹਲੂਵਾਲੀਆ ਨੇ ਬਚਨ ਕੀਤੇ ਗੁਰਮੁਖ ਸਿੰਘ ਨੂੰ ਰੋਕਦਿਆਂ, ਭਈ ਸਿੰਘ ਮਿਲੈ ਹਮਕੋ ਕਰੈ ਠੱਠਾ, ਘੋੜਾ ਕੁਦਾਏ ਜੱਸਾ ਸਿੰਘ ਨੱਠਾ, ਕਿਆ ਮੁਖ ਲਾਏ ਬੈਠੈ ਦੀਵਾਨ, ਕਰੈ ਮਸ਼ਖਰੀ ਸਿੰਘ ਸਭ ਆਣ, ਹਮਕੋ ਪੰਥ ਪਾਤਸ਼ਾਹ ਬਣਾਇਓ, ਤੁਮ ਚਾਹਤ ਗੀਦੀ ਸਦਵਾਇਓ। ਤੇ ਇਸ ਸਿੰਘਾਂ ਦੇ ਸਾਹਮਣੇ ਕੀ ਮੂੰਹ ਵਿਖਾਵਾਂਗੇ। ਅਹਿਮਦ ਸ਼ਾਹ ਅਬਦਾਲੀ ਪਹਿਲਾਂ ਸੋਚਦਾ ਸੀ ਕਿ ਮੈਂ ਖਾਲਸੇ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ, ਅੱਧੇ ਤੋਂ ਵੱਧ ਕੌਮ ਇਹਨਾਂ ਦੀ ਮੈਂ ਸ਼ਹੀਦ ਕਰ ਦਿੱਤੀ, ਮਾਰ ਦਿੱਤੀ, ਹੁਣ ਇਹ ਸਿਰ ਨਹੀਂ ਚੁੱਕ ਸਕਣਗੇ। ਪਰ ਢਾਈ ਮਹੀਨਿਆਂ ਬਾਅਦ ਖਾਲਸੇ ਨੇ ਜਾਨੀ ਖਾਨ ਨੂੰ ਮਾਰ ਕੇ ਸਰਹੰਦ ਫਤਿਹ ਕੀਤਾ, ਮਲੇਰਕੋਟਲੇ ਭੀਖਨ ਖਾਨ ਨੂੰ ਮਾਰ ਕੇ ਤੇ ਮਲੇਰਕੋਟਲਾ ਫਤਿਹ ਕਰ ਲਿਆ। ਪਰ ਜਿੰਨਾ ਅਨਾਜ ਤੁਸੀਂ ਪੰਜਾਬ ਵਿੱਚ ਉਗਾਉਂਦੇ ਹੋ, ਸਾਰੀਆਂ ਫਸਲਾਂ ਦਾ ਛੇਵਾਂ ਹਿੱਸਾ ਮੈਨੂੰ ਦੇ ਦਿਆ ਕਰੋ। ਤਾਂ ਉਸ ਵੇਲੇ ਸਿੰਘਾਂ ਨੇ ਜਵਾਬ ਦਿੱਤਾ ਵੀ ਅਹਿਮਦ ਸ਼ਾਹ ਅਬਦਾਲੀ ਨੂੰ ਕਹਿਣਾ ਵੀ ਅਸੀਂ ਜੇ ਤਾਂ ਹਰਿਮੰਦਰ ਸਾਹਿਬ ਦੀ ਬੇਅਦਬੀ ਤੂੰ ਨਾ ਕੀਤੀ ਹੁੰਦੀ ਫਿਰ ਤਾਂ ਤੇਰੇ ਨਾਲ ਸਮਝੌਤਾ ਕਰ ਲੈਂਦੇ, ਪਰ ਹਰਿਮੰਦਰ ਸਾਹਿਬ ਦੇ ਮਲਬੇ ਉੱਤੇ ਬੈਠ ਕੇ ਅਸੀਂ ਤੇਰੇ ਨਾਲ ਕੋਈ ਸਮਝੌਤਾ ਨਹੀਂ ਹੁਣ ਕਰ ਸਕੇ, ਤੈਨੂੰ ਮੈਦਾਨੇ ਜੰਗ 'ਚ ਟੱਕਰਾਂਗੇ। ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸੌ ਸਾਲ ਦੇ ਕਰੀਬ ਇਹ ਸਿੰਘਾਂ ਦੀ ਜਿਹੜੀ ਹੌਸਲਾ, ਬਹਾਦਰੀ, ਸੂਰਮਗਤੀ, ਅਣਖ, ਉਹਦਾ ਕਰਕੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਾਇਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਜੋ ਖਾਲਸਾ ਪੰਥ ਦੇ ਅੰਦਰ ਤਿੰਨ ਘੱਲੂਘਾਰੇ ਵਾਪਰੇ ਹਨ। ਪਹਿਲਾ ਘੱਲੂਘਾਰਾ ਜਿਸ ਨੂੰ ਛੋਟਾ ਘੱਲੂਘਾਰਾ ਕਿਹਾ ਜਾਂਦਾ, ਇਹ ਸੰਨ ਸਤਾਰਾਂ ਸੌ ਛਿਆਲੀ ਵਿੱਚ ਕਾਹਨੂੰਵਾਨ ਦੇ ਛੰਭ ਵਿੱਚ ਹੋਇਆ, ਜਿਹਦੇ ਵਿੱਚ ਸਿੰਘਾਂ ਦੀ ਬਰਖਲਾਫੀ ਜਾਂ ਵੈਰ ਕਮਾਉਂਦਿਆਂ ਲਖਪਤ ਰਾਏ ਨੇ ਸਿੰਘ ਸਿੰਘਣੀਆਂ ਦਾ ਇੱਥੇ ਘਾਣ ਕੀਤਾ। ਦੂਸਰਾ ਘੱਲੂਘਾਰਾ ਜਿਸ ਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ, ਉਹ ਕੁੱਪ ਰੋਹੀੜੇ ਦੇ ਵਿੱਚ ਵਾਪਰਿਆ ਮਾਲਵੇ ਦੇ ਵਿੱਚ। ਉਸ ਵੱਡੇ ਘੱਲੂਘਾਰੇ ਦਾ ਕਾਰਨ ਮੁੱਖ ਇਹ ਸੀ, ਜਿਹੜਾ ਅਹਿਮਦ ਸ਼ਾਹ ਅਬਦਾਲੀ ਅਨੇਕਾਂ ਹਮਲੇ ਹਿੰਦੁਸਤਾਨ 'ਤੇ ਕਰਦਾ ਰਿਹਾ, ਜਦੋਂ ਉਹ ਦਿੱਲੀ ਆਦਿਕ ਸਥਾਨਾਂ ਨੂੰ ਲੁੱਟ ਕੇ ਹਿੰਦੁਸਤਾਨ ਦੀ ਪੱਤ ਤੇ ਖਜ਼ਾਨੇ ਵਾਪਸ ਮੁੜਦਾ ਸੀ ਤਾਂ ਰਸਤੇ 'ਚ ਪੰਜਾਬ ਦੀ ਧਰਤੀ 'ਤੇ ਖਾਲਸਾ ਉਸ ਦੇ ਉੱਪਰ ਛਾਪੇਮਾਰੀ ਕਰਕੇ ਰਾਤ ਦੇ ਸਮੇਂ, ਜਦੋਂ ਕਿ ਉਹ ਮੁਗਲ ਪਠਾਣ ਸ਼ਰਾਬ ਆਦਿਕ ਪੀ ਕੇ ਸੁੱਤੇ ਹੁੰਦੇ ਸਨ, ਤਾਂ ਉਹਨਾਂ ਦੇ ਚੁੰਗਲ ਵਿੱਚੋਂ ਜਿੱਥੇ ਹਿੰਦੁਸਤਾਨ ਦੀਆਂ ਬੀਬੀਆਂ ਛੁਡਾਇਆ ਕਰਦੇ ਸੀ, ਜਿਵੇਂ ਇੱਕ ਵਾਰੀ ਬਾਈ ਸੌ ਬੀਬੀਆਂ ਛੁਡਾਈਆਂ, ਇਸੇ ਪ੍ਰਕਾਰ ਜਿਹੜਾ ਲੁੱਟਿਆ ਹੋਇਆ ਖਜ਼ਾਨਾ ਉਹ ਸਿੰਘ ਉਹਦੇ ਕੋਲੋਂ ਖੋਹ ਕੇ ਤੇ ਹਰਨ ਹੋ ਜਾਂਦੇ ਸਨ। ਇਸ ਕਾਰਨ ਕਰਕੇ ਉਹ ਸਿੰਘਾਂ ਤੋਂ ਬਹੁਤ ਦੁਖੀ ਸੀ। ਉੱਧਰੋਂ ਪੰਜਾਬ ਦੀ ਧਰਤੀ ਤੇ ਲਾਹੌਰ ਵਿਖੇ ਸਿੰਘਾਂ ਨੇ ਕਬਜ਼ਾ ਕੀਤਾ, ਪਰ ਹਾਲਾਤ ਦੇ ਮੱਦੇਨਜ਼ਰ ਉਹ ਕਬਜ਼ਾ ਚੁੱਕ ਲਿਆ ਗਿਆ, ਕਬਜ਼ਾ ਹਟਾ ਦਿੱਤਾ ਗਿਆ। ਫਿਰ ਸਿੰਘਾਂ ਨੇ ਆਪਸ ਵਿੱਚ ਗੁਰਮਤੇ ਕੀਤੇ ਕਿ ਜਿਹੜੇ ਲੋਕ ਮੁਖਬਰੀ ਕਰਦੇ ਆ ਸਿੰਘਾਂ ਦੀ ਅਹਿਮਦ ਸ਼ਾਹ ਅਬਦਾਲੀ ਕੋਲ, ਉਹਨਾਂ ਨੂੰ ਦੰਡ ਦਿੱਤਾ ਜਾਏ। ਤਾਂ ਫਿਰ ਜਿਹੜਾ ਆਕਲ ਦਾਸ ਮਹੰਤ ਸੀ, ਇਹ ਜੰਡਿਆਲੇ ਗੁਰੂ ਕੇ ਵਾਲਾ, ਇਸ ਦੁਆਰਾ ਖੁਫੀਆ ਜਿਹੜੀ ਜਾਣਕਾਰੀ ਅਹਿਮਦ ਸ਼ਾਹ ਅਬਦਾਲੀ ਨੂੰ ਦਿੱਤੀ ਗਈ ਕਿ ਸਿੰਘ ਇਸ ਵੇਲੇ ਕੁੱਪ-ਰੋਹੀੜੇ ਦੇ ਜੰਗਲ ਵਿੱਚ ਠਹਿਰੇ ਹੋਏ ਨੇ। ਤਾਂ ਫਿਰ ਅਹਿਮਦ ਸ਼ਾਹ ਅਬਦਾਲੀ ਵਾਹੋਦਾਹੀ ਕਰਦਾ ਫਰਵਰੀ ਸਤਾਰਾਂ ਸੌ ਬਾਹਠ, ਭਾਵੇਂ ਕਿ ਨੌ ਫਰਵਰੀ ਸਤਾਰਾਂ ਸੌ ਬਾਹਠ ਮੰਨਿਆ ਜਾਂਦਾ, ਪਰ ਅਸਲ ਵਿੱਚ ਜਿਹੜੀ ਲਿਖਤਾਂ ਹਨ ਜਾਂ ਪੁਰਾਤਨ ਸਮੇਂ ਤੋਂ ਤਿੰਨ ਤੋਂ ਪੰਜ ਫਰਵਰੀ ਨੂੰ ਇਹ ਕੁੱਪ-ਰੋਹੀੜੇ ਦਾ ਘੱਲੂਘਾਰਾ ਜਿਹੜਾ ਉਹਦੀ ਯਾਦ ਮਨਾਈ ਜਾਂਦੀ ਹੈ। ਘੱਲੂਘਾਰੇ ਦਾ ਅਰਥ ਹੈਗਾ ਗਾਰਤੀ, ਸਰਵਨਾਸ਼, ਵੱਡੇ ਪੱਧਰ ਤੇ ਕਿਸੇ ਕੌਮ ਦਾ ਨਾਸ ਕਰਨ ਦੀ ਕੋਸ਼ਿਸ਼ ਕੀਤੀ ਜਾਣੀ। ਔਰ ਅਹਿਮਦ ਸ਼ਾਹ ਅਬਦਾਲੀ ਨੇ ਸਰਹੰਦ ਵਾਲੇ ਜਾਨੀ ਖਾਂ, ਸਰਹੰਦ ਦਾ ਸੂਬਾ ਜਾਨੀ ਖਾਂ ਤੇ ਮਲੇਰਕੋਟਲੇ ਵਾਲਾ ਭੀਖਣ ਖਾਂ, ਇਹਨਾਂ ਦੋਵਾਂ ਨੂੰ ਵੀ ਫੌਜ ਲੈ ਕੇ ਆਉਣ ਲਈ ਕਿਹਾ। ਆਪਣੀ ਫੌਜ ਵੀ ਇਹ ਲੈ ਕੇ ਆਇਆ। ਤਾਂ ਬਹੁਤ ਵੱਡੀ ਗਿਣਤੀ 'ਚ ਖਾਲਸੇ ਨੂੰ ਘੇਰਾ ਪਾਇਆ ਗਿਆ। ਸਿੰਘਾਂ ਦੀ ਇਹ ਸਾਰੇ ਵਹੀਰ ਦੀ ਖਾਲਸਾ ਪੰਥ ਦੀ ਅਗਵਾਈ ਕਰਨ ਵਾਲੇ ਮਿਸਲਾਂ ਦੇ ਸਰਦਾਰ ਸੀਗੇ, ਜਿਵੇਂ ਸ਼ੁਕਰ ਚੱਕੀਆ ਸਰਦਾਰ ਚੜ੍ਹਤ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ, ਅਤੇ ਇਸੇ ਤਰ੍ਹਾਂ ਆਹਲੂਵਾਲੀਆ ਮਿਸਲ ਦੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ। ਇਸੇ ਤਰ੍ਹਾਂ ਜਿਹੜੀ ਮਿਸਲ ਹੈ ਕਰੋੜ ਸਿੰਘੀਆ, ਉਹਦੇ ਜਥੇਦਾਰ ਵੀ, ਇਹ ਕਾਫੀ ਮਿਸਲਾਂ ਦੇ ਸਰਦਾਰ ਵਿੱਚ ਸਨ। ਸਿਰਫ ਇੱਕ ਫੂਲਕੀਆਂ ਮਿਸਲ ਵਾਲੇ ਮਹਾਰਾਜਾ ਆਲਾ ਸਿੰਘ ਉਹ ਇਹਦੇ ਵਿੱਚ ਸ਼ਾਮਲ ਨਹੀਂ ਸੀ, ਔਰ ਉਹਨਾਂ ਨੇ ਪਹਿਲਾਂ ਸਾਥ ਵੀ ਨਹੀਂ ਦਿੱਤਾ, ਲੋੜ ਪੈਣ 'ਤੇ ਉਹ ਪਾਸੇ ਹੋ ਗਏ, ਪਰ ਬਹੁਤ ਬਾਅਦ ਵਿੱਚ ਉਹਨਾਂ ਨੇ ਸਿੰਘਾਂ ਦੀ ਮਦਦ ਵੀ ਕੀਤੀ ਹੈ। ਉਹ ਥੋੜ੍ਹਾ ਸਿਆਸੀ ਪੱਖ ਉਹਨਾਂ ਜ਼ਿਆਦਾ ਸੀ। ਬਾਰਾਂ ਮਿਸਲਾਂ ਵਿੱਚੋਂ ਜਿਹੜੀ ਇਹ ਫੂਲਕਿਆਂ ਵਾਲੀ ਮਿਸਲ ਆ, ਇਹਦੇ ਮੁਖੀ ਜਿਹੜੇ ਆ ਉਹ ਕਾਫੀ ਸਿਆਸਤ ਵਰਤਦੇ ਰਹੇ ਨੇ, ਪੂਰਾ ਸਾਥ ਪੰਥਕ ਬਣ ਕੇ ਉਹਨਾਂ ਨੇ ਦਿੱਤਾ। ਖੈਰ ਮੁੱਕਦੀ ਗੱਲ ਕਿ ਇੱਥੇ ਕਾਫੀ ਬੀਬੀਆਂ, ਬੱਚੇ ਅਤੇ ਬਜ਼ੁਰਗ ਵੀ ਘੇਰੇ 'ਚ ਆਏ, ਪਰ ਸਿੰਘਾਂ ਨੇ ਬਹੁਤ ਵਿਉਂਤ ਦੇ ਨਾਲ ਉਹਨਾਂ ਨੂੰ ਆਪਣੇ ਘੇਰੇ ਦਾਇਰੇ 'ਚ ਲੈ ਕੇ ਚਾਰ ਚੁਫੇਰੇ ਲੜਾਕੂ ਸਿੰਘ ਜਿਹੜੇ ਸੀ ਉਹ ਹੋਏ, ਅਤੇ ਇਹ ਪੈਂਤੜਾ ਵਰਤਿਆ ਗਿਆ ਵੀ ਨਾਲੋਂ ਨਾਲ ਜਥਾ ਤੁਰੀ ਜਾਏ, ਅਗਾਂਹ ਨੂੰ ਵਧੇ। ਅਤੇ ਇੱਥੇ ਫਿਰ ਬਹੁਤ ਵੱਡੀ ਗਿਣਤੀ 'ਚ ਬੀਬੀਆਂ, ਬੱਚੇ ਅਤੇ ਬਜ਼ੁਰਗਾਂ ਦੀਆਂ ਸ਼ਹਾਦਤਾਂ ਹੋਈਆਂ, ਔਰ ਖਾਲਸਾ ਇਸ ਤਰ੍ਹਾਂ ਦੀ ਵਿਉਂਤ ਦੇ ਨਾਲ ਸਾਰੇ ਵਹੀਰ ਨੂੰ ਵਿੱਚ ਦਾਇਰੇ 'ਚ ਲੈ ਕੇ ਪਿਛਾਂਹ ਹਟਦਾ ਗਿਆ। ਤਾਂ ਕੁਤਬਾ, ਬਾਹਮਣੀਆਂ, ਗਹਿਲ ਪਿੰਡ ਅਤੇ ਬਰਨਾਲੇ ਤੱਕ ਇਹ ਇਸ ਤਰ੍ਹਾਂ ਮਗਰ ਗਏ ਨੇ, ਜਿੱਥੇ ਬੀਬੀਆਂ, ਬੱਚਿਆਂ ਅਤੇ ਬਜ਼ੁਰਗਾਂ ਦੀਆਂ ਸ਼ਹਾਦਤਾਂ ਹੋਈਆਂ, ਕੁਝ ਲੜਨ ਵਾਲੇ ਸਿੰਘ ਵੀ ਸ਼ਹੀਦ ਹੋਏ।
ਜਿਵੇਂ ਬਾਈ ਫੱਟ ਲੱਗੇ ਸੀਗੇ ਜੱਸਾ ਸਿੰਘ ਆਹਲੂਵਾਲੀਏ ਨੂੰ, ਉੱਨੀ ਫੱਟ ਲੱਗੇ ਸੀ ਸਰਦਾਰ ਚੜ੍ਹਤ ਸਿੰਘ ਨੂੰ ਤੇ ਗਿਆਰਾਂ ਫੱਟ ਲੱਗੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੂੰ। ਇੰਜ ਬਹੁਤ ਵੱਡੀ ਗਿਣਤੀ ਸਿੰਘ ਸ਼ਹੀਦ ਵੀ ਹੋਏ ਤੇ ਜ਼ਖਮੀ ਵੀ ਹੋਏ। ਔਰ ਦੱਸਿਆ ਜਾਂਦਾ ਕਿ ਤੀਹ ਪੈਂਤੀ ਹਜ਼ਾਰ ਦੇ ਕਰੀਬ ਇੱਥੇ ਸਿੰਘ ਸਿੰਘਣੀਆਂ, ਬੱਚਿਆਂ, ਬਜ਼ੁਰਗਾਂ ਦੀ ਸ਼ਹਾਦਤ ਹੋਈ ਹੈ। ਪਰ ਅਹਿਮਦ ਸ਼ਾਹ ਅਬਦਾਲੀ ਦਾ ਵੀ ਚੰਗਾ ਲੱਕ ਟੁੱਟਾ, ਕਾਫੀ ਤੀਹ ਪੈਂਤੀ ਹਜ਼ਾਰ ਉਹਦੀ ਲੜਨ ਵਾਲੀ ਫੌਜ ਮਾਰੀ ਗਈ। ਖੈਰ, ਇਹਦੇ ਵਿੱਚ ਜੱਸਾ ਸਿੰਘ ਆਹਲੂਵਾਲੀਆ ਜੀ ਜਿਹੜੇ ਸੁਲਤਾਨ ਉਲ ਕੌਮ ਸਨ, ਬਹੁਤ ਵੱਡੀ ਬਹਾਦਰੀ ਨਾਲ ਉਹਨਾਂ ਨੇ ਲੜਾਈ ਕੀਤੀ ਆ। ਰਤਨ ਸਿੰਘ ਭੰਗੂ ਜੀ ਲਿਖਦੇ ਨੇ ਵੀ ਉਹਨਾਂ ਦਾ ਘੋੜਾ ਵੀ ਥੱਕ ਚੁੱਕਾ ਸੀ ਤੇ ਉਹਨਾਂ ਦੇ ਸਰੀਰ ਵਿੱਚੋਂ ਬਾਈ ਜ਼ਖਮ ਲੱਗਣ ਕਰਕੇ ਖੂਨ ਵਹਿ ਰਿਹਾ ਸੀ ਤੇ ਉਹਨਾਂ ਦੇ ਅੰਗ ਰੱਖਿਅਕ ਭਾਈ ਗੁਰਮੁਖ ਸਿੰਘ ਨੇ ਸ੍ਰੀ ਸਾਹਿਬ ਦਾ ਮਿਆਨ ਮਾਰਿਆ ਘੋੜੇ ਨੂੰ ਤੇ ਕਿਹਾ, ਲੈ ਜਾ ਜਥੇਦਾਰ ਨੂੰ ਕੱਢ ਕੇ ਬਾਹਰ। ਤਾਂ ਉਸ ਵੇਲੇ ਭਾਈ ਜੱਸਾ ਸਿੰਘ ਆਹਲੂਵਾਲੀਏ ਨੇ ਬਚਨ ਕੀਤੇ ਗੁਰਮੁਖ ਸਿੰਘ ਨੂੰ ਰੋਕਦਿਆਂ ਭਈ ਸਿੰਘ ਮਿਲੈ ਹਮਕੋ ਕਰੈ ਠੱਠਾ, ਘੋੜਾ ਕੁਦਾਏ ਜੱਸਾ ਸਿੰਘ ਨੱਠਾ, ਕਿਆ ਮੁਖ ਲਾਏ ਬੈਠਿਆਂ ਦੀਵਾਨ, ਕਰੈ ਮਸ਼ਖਰੀ ਸਿੰਘ ਸਭ ਆਣ, ਹਮਕੋ ਪੰਥ ਪਾਤਸ਼ਾਹ ਬਣਾਇਓ, ਤੁਮ ਚਾਹਤ ਗੀਦੀ ਸਦਵਾਇਓ। ਵੀ ਇਸ ਸਿੰਘਾਂ ਦੇ ਸਾਹਮਣੇ ਕੀ ਮੂੰਹ ਵਿਖਾਵਾਂਗੇ। ਔਰ ਇਹ ਵੀ ਸਿਫਤ ਕਿ ਉਹ ਜਥੇਦਾਰ ਮੈਦਾਨੇ ਜੰਗ 'ਚ ਵੀ ਕਦੇ ਜਿਰ੍ਹਾ ਬਕਤਰ ਲੋਹੇ ਦਾ ਕੋਟ ਨਹੀਂ ਸੀ ਪਹਿਨਦਾ ਤੇ ਇੰਝ ਹੀ ਛਾਤੀ ਲੈ ਕੇ ਆਪਣੀ ਉਹ ਮੈਦਾਨੇ ਜੰਗ ਜੂਝਦਾ ਸੀ। ਤੇ ਇਸ ਦੇ ਬਾਵਜੂਦ ਵੀ ਛਿਆਲੀ ਜੰਗ ਲੜਨ ਦੇ ਬਾਵਜੂਦ ਵੀ ਉਹ ਸ਼ਹੀਦ ਨਹੀਂ ਹੋਇਆ। ਏਡਾ ਸੂਰਮਾ ਸੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ। ਆਪਣੀ ਕੌਮ ਨੂੰ ਬਚਾਇਆ। ਅਤੇ ਫਿਰ ਅਹਿਮਦ ਸ਼ਾਹ ਅਬਦਾਲੀ ਪਹਿਲਾਂ ਸੋਚਦਾ ਸੀ ਕਿ ਮੈਂ ਖਾਲਸੇ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ, ਅੱਧੇ ਤੋਂ ਵੱਧ ਕੌਮ ਇਹਨਾਂ ਦੀ ਮੈਂ ਸ਼ਹੀਦ ਕਰ ਦਿੱਤੀ ਹੈ, ਮਾਰ ਦਿੱਤੀ ਹੈ, ਹੁਣ ਇਹ ਸਿਰ ਨਹੀਂ ਚੁੱਕ ਸਕਣਗੇ। ਪਰ ਢਾਈ ਮਹੀਨਿਆਂ ਬਾਅਦ ਖਾਲਸੇ ਨੇ ਜਾਨੀ ਖਾਨ ਨੂੰ ਮਾਰ ਕੇ ਸਰਹੰਦ ਫਤਿਹ ਕੀਤਾ, ਮਲੇਰਕੋਟਲੀਏ ਭੀਖਨ ਖਾਨ ਨੂੰ ਮਾਰ ਕੇ ਤੇ ਮਲੇਰਕੋਟਲਾ ਫਤਿਹ ਕਰ ਲਿਆ। ਫਿਰ ਅਹਿਮਦ ਸ਼ਾਹ ਅਬਦਾਲੀ ਨੇ ਵਿਚਾਰਿਆ ਵੀ ਇਹਨਾਂ ਨੂੰ ਮੈਂ ਹਰਾ ਨਹੀਂ ਸਕਦਾ, ਇਹ ਕਦੇ ਵੀ ਨਹੀਂ ਹਾਰ ਮੰਨਣਗੇ, ਹਮੇਸ਼ਾ ਲੜਦੇ ਰਹਿਣਗੇ ਤੇ ਮੈਂ ਇਹਨਾਂ ਨੂੰ ਚੋਗਾ ਪਾ ਕੇ ਵੇਖਦਾ। ਇਹ ਵੀ ਗੱਲ ਨੋਟ ਕਰਨ ਵਾਲੀ ਕਿ ਜਾਂਦਾ ਹੋਇਆ ਵਾਪਸ ਅੰਮ੍ਰਿਤਸਰ ਸਾਹਿਬ ਆ ਕੇ ਹਰਿਮੰਦਰ ਸਾਹਿਬ ਨੂੰ ਬਰੂਦ ਦੇ ਕੁੱਪੇ ਲਾ ਕੇ ਉਹਨੇ ਉਡਾ ਦਿੱਤਾ ਸੀ ਤੇ ਜਦੋਂ ਕੁੱਪੇ ਲਾ ਕੇ ਉਡਾਇਆ ਤੇ ਇੱਕ ਇੱਟ ਦਰਬਾਰ ਸਾਹਿਬ ਦੀ ਉਹਦੇ ਨੱਕ ਤੇ ਵੱਜੀ ਸੀ, ਉਹਦੇ ਨਾਲ ਮੋਹਰੀ ਲੱਗ ਕੇ ਬਾਅਦ ਚ ਮਰਿਆ ਪੰਜ ਮਹੀਨੇ ਦੇ ਵਿੱਚ ਵਿੱਚ। ਪਰ ਉਸ ਨੇ ਸਿੰਘਾਂ ਨਾਲ ਸਮਝੌਤਾ ਕਰਨਾ ਚਾਹਿਆ, ਆਪਣੇ ਕੁਝ ਅਹਿਲਕਾਰ ਉਹਨੇ ਭੇਜੇ ਤੇ ਜਿਸ ਵੇਲੇ ਖਾਲਸਾ ਜਾ ਕੇ ਉਹਨਾਂ ਨੂੰ ਮਿਲਿਆ, ਉਹਨਾਂ ਨੇ ਕਿਹਾ ਵੀ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਮੈਂ ਕਦੇ ਪੰਜਾਬ ਵੱਲ ਨੂੰ ਮੂੰਹ ਨਹੀਂ ਕਰੂੰਗਾ, ਪਰ ਮੇਰੀ ਇੱਕੋ ਸ਼ਰਤ ਆ, ਤੁਸੀਂ ਪੰਜਾਬ ਵਿੱਚ ਭਾਵੇਂ ਰਾਜ ਕਰੋ, ਤੁਹਾਡਾ ਹੀ ਰਾਜ ਹੋਏਗਾ, ਤੁਹਾਡਾ ਹੀ ਹੁਕਮ ਚੱਲੂਗਾ, ਮੈਂ ਦਖਲਅੰਦਾਜ਼ੀ ਨਹੀਂ ਕਰਾਂਗਾ, ਪਰ ਜਿੰਨਾ ਅਨਾਜ ਤੁਸੀਂ ਪੰਜਾਬ ਵਿੱਚ ਉਗਾਉਂਦੇ ਹੋ ਸਾਰੀਆਂ ਫਸਲਾਂ ਦਾ ਛੇਵਾਂ ਹਿੱਸਾ ਮੈਨੂੰ ਦੇ ਦਿਆ ਕਰੋ। ਤਾਂ ਉਸ ਵੇਲੇ ਸਿੰਘਾਂ ਨੇ ਜਵਾਬੀ ਜਵਾਬ ਦਿੱਤਾ ਵੀ ਅਹਿਮਦ ਸ਼ਾਹ ਅਬਦਾਲੀ ਨੂੰ ਕਹਿਣਾ ਵੀ ਅਸੀਂ ਜੇ ਤਾਂ ਹਰਿਮੰਦਰ ਸਾਹਿਬ ਦੀ ਬੇਅਦਬੀ ਤੂੰ ਨਾ ਕੀਤੀ ਹੁੰਦੀ ਫਿਰ ਤਾਂ ਤੇਰੇ ਨਾਲ ਸਮਝੌਤਾ ਕਰ ਲੈਂਦੇ, ਪਰ ਹਰਿਮੰਦਰ ਸਾਹਿਬ ਦੇ ਮਲਬੇ ਉੱਤੇ ਬੈਠ ਕੇ ਅਸੀਂ ਤੇਰੇ ਨਾਲ ਕੋਈ ਸਮਝੌਤਾ ਨਹੀਂ ਹੁਣ ਕਰ ਸਕੇ, ਤੈਨੂੰ ਮੈਦਾਨੇ ਜੰਗ 'ਚ ਟੱਕਰਾਂਗੇ। ਇਸ ਤਰ੍ਹਾਂ ਦੇ ਪੁਰਾਤਨ ਸਿੰਘ ਸੀਗੇ ਜਿਨ੍ਹਾਂ ਨੇ ਕਦੇ ਹੌਸਲਾ ਨਹੀਂ ਹਾਰਿਆ। ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਤੈਨੂੰ ਜੰਗ ਵਿੱਚ ਰਣ ਤੇਗ ਉਠਾ ਕੇ, ਸ਼ਰਤਾਂ ਲਿਖਾਂਗੇ ਲਹੂ ਨਾਲ ਵਿੱਚ ਜੰਗ ਦੇ ਆ ਕੇ, ਮਰਦ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ। ਇਸ ਪ੍ਰਕਾਰ ਦੇ ਪੁਰਾਤਨ ਸਿੰਘ ਸੀ ਤੇ ਇੰਜ ਇਹ ਘੱਲੂਘਾਰਾ ਵਾਪਰਿਆ। ਅਹਿਮਦ ਸ਼ਾਹ ਅਬਦਾਲੀ ਵੱਲੋਂ ਸਿੱਖ ਕੌਮ ਦਾ ਸਰਬਨਾਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੱਧੀ ਕੌਮ ਸ਼ਹੀਦ ਵੀ ਹੋਈ, ਪਰ ਇਹਦੇ ਬਾਵਜੂਦ ਵੀ ਸਿੰਘਾਂ ਦੇ ਹੌਸਲੇ ਪਸਤ ਨਹੀਂ ਹੋ ਸਕੇ, ਉਸੇ ਤਰ੍ਹਾਂ ਲੜਦੇ ਰਹੇ ਇਹਨਾਂ ਦੁਸ਼ਟਾਂ ਦੇ ਨਾਲ। ਔਰ ਆਉਣ ਵਾਲੇ ਸਮੇਂ 'ਚ ਫਿਰ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਸਿੱਖ ਕੌਮ ਨੂੰ ਪ੍ਰਾਪਤ ਹੋਇਆ। ਤੇ ਚਾਲੀ ਸਾਲ ਰਾਜ ਰਣਜੀਤ ਸਿੰਘ ਦਾ ਜਾਂ ਖਾਲਸਾ ਪੰਥ ਦਾ, ਸਿੱਖ ਕੌਮ ਦਾ ਬਹੁਤ ਧਰਮ ਦੇ ਅੰਡਰ ਉਹ ਰਾਜ ਰਿਹਾ ਤੇ ਜਿਹੜੇ ਧਰਮੀ ਲੋਕ ਅਜੇ ਤੱਕ ਉਸ ਰਾਜ ਨੂੰ ਯਾਦ ਕਰਦੇ ਨੇ। ਪਰ ਉਸ ਰਾਜ ਦੇ ਪਿੱਛੇ ਇਹ ਸਾਰੇ ਪੁਰਖਿਆਂ ਦਾ ਖੂਨ ਡੁੱਲਿਆ ਜਾਂ ਇਹਨਾਂ ਦੀ ਬਹਾਦਰੀ, ਬਾਬਾ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸੌ ਸਾਲ ਦੇ ਕਰੀਬ ਇਹ ਸਿੰਘਾਂ ਦੀ ਜਿਹੜੀ ਹੌਸਲਾ, ਬਹਾਦਰੀ, ਸੂਰਮਗਤੀ, ਅਣਖ, ਉਹਦਾ ਕਰਕੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਾਇਮ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।